ਇੱਕ ਪਾਸੇ ਜਿੱਥੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਵੱਲੋਂ ਕਿਸਾਨਾਂ ਦੇ ਧਰਨੇ ਦੇ ਲਈ ਜ਼ਰੂਰਤ ਦੀਆਂ ਵਸਤਾਂ ਭੇਜੀਆਂ ਜਾ ਰਹੀਆਂ ਨੇ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਛੇ ਕੁਇੰਟਲ ਦੇ ਕਰੀਬ ਲੱਡੂ ਬਣਾਏ ਜਾ ਰਹੇ ਨੇ, ਜੋ ਕਿਸਾਨਾਂ ਦੇ ਧਰਨੇ ਤੇ ਭੇਜੇ ਜਾਣਗੇ। ਇਹ ਲੱਡੂ ਕਿਸਾਨਾਂ ਦੀ ਜਿੱਤ ਦਾ ਪ੍ਰਤੀਕ ਹੋਣਗੇ। ਲੁਧਿਆਣਾ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਆਗੂਆਂ ਨੇ ਕਿਹਾ ਹੈ ਕਿ ਕਿਸਾਨਾਂ ਦੀ ਜਿੱਤ ਤੇ ਪਹਿਲਾਂ ਹੀ ਹੋ ਚੁੱਕੀ ਹੈ ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਸਰਕਾਰ ਹੁਣ ਕਿਸਾਨਾਂ ਦੇ ਇਸ ਅੰਦੋਲਨ ਤੋਂ ਪੂਰੀ ਤਰ੍ਹਾਂ ਘਬਰਾਈ ਹੋਈ ਹੈ। ਹੁਣ ਕਿਸਾਨਾਂ ਦੀ ਗੱਲ ਸਰਕਾਰ ਨੂੰ ਮੰਨਣੀ ਹੀ ਪਵੇਗੀ।
ਹਾਂਜੀ ਭਾਜੀ, ਕਿੰਨੇ ਲੱਡੂ ਬਣਾਏ ਔਰ ਕਿੱਦਾਂ ਬਣਾਏ?
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਲੱਡੂ ਜੀ ਅਸੀਂ ਪੰਜ ਤੋਂ ਛੇ ਕੁਇੰਟਲ ਲੱਡੂ ਬਣਾਏ ਆ ਜੀ, ਇਹ ਅਸੀਂ ਦਿੱਲੀ ਲੈ ਕੇ ਜਾਣੇ ਆ। ਇਹ ਸਰਕਾਰ ਨੂੰ ਅਸੀਂ ਇਹ ਦੱਸਣਾ ਵਾ, ਜਿਹੜੇ ਸਰਕਾਰ ਖਾਲਿਸਤਾਨ ਦੇ ਮੁੱਦੇ ਚੱਕ ਰਹੀ ਆ, ਸੈਂਟਰ ਸਰਕਾਰ ਖਾਲਿਸਤਾਨ ਦੇ ਮੁੱਦੇ ਚੱਕ ਰਹੀ ਆ। ਮੈਂ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ, ਮੇਰਾ ਸਰਨੇਮ ਸ਼ਰਮਾ ਵਾ, ਤੇ ਮੈਂ ਇਹ ਦੱਸਣਾ ਚਾਹੁੰਦਾ ਵਾਂ ਕਿ ਸਰਕਾਰ ਨੂੰ ਕਿ ਐਵੇਂ ਖਾਲਿਸਤਾਨ ਦੇ ਮੁੱਦੇ ਨਾ ਭੜਕਾਏ ਜਾਣ ਤੇ ਅਸੀਂ ਸਾਰੇ ਜੱਟ ਭਰਾ, ਜ਼ਿਮੀਂਦਾਰ ਸਾਰੇ ਇਕੱਠੇ ਭਰਾ ਵਾਂ, ਕੋਈ ਇੱਥੇ ਖਾਲਿਸਤਾਨ ਦਾ ਨਹੀਂ ਰੌਲਾ ਹੈਗਾ। ਅਸੀਂ ਹੁਣ ਸੱਤ ਅੱਠ ਕੁਇੰਟਲ ਲੱਡੂ ਬਣਾ ਕੇ ਦਿੱਲੀ ਵਾਸਤੇ ਲੈ ਕੇ ਚੱਲੇ ਆਂ ਜੀ। ਦਿੱਲੀ ਜਾ ਕੇ ਅਸੀਂ ਲੰਗਰ ਲਾਉਣਾ ਜੀ ਲੱਡੂਆਂ ਦਾ। ਪਹਿਲਾਂ ਵੀ ਸਾਡਾ ਛੱਬੀ ਤਰੀਕ ਤੋਂ ਲੰਗਰ ਚੱਲ ਰਿਹਾ ਹੈ ਦਿੱਲੀ ਦੇ ਵਿੱਚ, ਸੇਵਾ ਕਰ ਰਹੇ ਹਾਂ। ਬਸ ਅਸੀਂ ਇਹ ਮੋਦੀ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ, ਜਿਹੜੇ ਤੁਸੀਂ ਕਾਲੇ ਕਾਨੂੰਨ ਆ ਇਹ ਤੁਸੀਂ ਵਾਪਸ ਲਓ ਤੇ ਤੁਸੀਂ ਮੁੱਦੇ ਤੇ ਮੁੱਦਾ ਨਾ ਭੜਕਾਓ। ਕਦੇ ਖਾਲਿਸਤਾਨ ਦਾ ਕਹਿ ਦਿੰਦੇ ਹੋ, ਕਦੇ ਨਹਿਰ ਦਾ ਮੁ- ਮੁੱਦਾ ਬਣਾ ਦਿੰਦੇ ਹੋ, ਕਦੇ ਕਿਸੇ ਚੀਜ਼ ਦਾ ਮੁੱਦਾ ਬਣਾ ਦਿੰਦੇ ਹੋ। ਕੋਈ ਖਾਲਿਸਤਾਨ ਨਹੀਂ ਮੰਗ ਰਿਹਾ, ਸਾਰੇ ਹਿੰਦੂ ਭਰਾ, ਸਾਰੇ ਸਿੱਖ, ਸਾਰੇ ਇਕੱਠੇ ਆ ਜੀ।
ਹਾਂਜੀ, ਛ- ਜਿਹੜਾ ਕੇਂਦਰ ਨੇ ਕਾਲੇ ਕਾਨੂੰਨ ਸਾਡੇ ਤੇ ਲਾਗੂ ਕੀਤੇ ਹੋਏ ਆ, ਉਸ ਕਾਲੇ ਕਾਨੂੰਨ ਦੇ ਖਿਲਾਫ ਸਾਰੇ ਪੰਜਾਬ ਨਹੀਂ, ਸਾਰੇ ਹਿੰਦੁਸਤਾਨ 'ਚ ਬੜਾ ਵੱਡਾ ਰੋਹ ਆ।
ਸ਼੍ਰੋਮਣੀ ਅਕਾਲੀ ਦਲ।
ਸ਼੍ਰੋਮਣੀ ਅਕਾਲੀ ਦਲ ਵੀ, ਸਾਰਾ ਪਾਰਟੀਆਂ ਵੀ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਇਸ ਕਿਸਾਨੀ ਮੁੱਦੇ ਤੇ ਸੰਘਰਸ਼ ਤੇ ਕਿਸਾਨਾਂ ਦੇ ਨਾਲ ਖੜਾ ਵਾ। ਪਹਿਲੇ ਦਿਨ ਤੋਂ ਲੰਗਰ ਲੱਗਿਆ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਗੀ। ਅਸੀਂ ਆ ਨਵੀਂ ਸ਼ੁਰੂਆਤ ਕੀਤੀ ਹੈ, ਲੱਡੂ ਲੈ ਕੇ ਜਾ ਰਹੇ ਆ, ਛੇ ਸੱਤ ਕੁਇੰਟਲ ਲੱਡੂ ਬਣਾ ਰਹੇ ਆ। ਸਾਨੂੰ ਇਹ ਲੱਗ ਰਿਹਾ ਵੀ ਕੇਂਦਰ ਦੀ ਜਿਹੜੇ ਰਾਜਨੀਤਿਕ ਪਾਰਟੀ ਆ, ਉਹ ਕਿਤੇ ਨਾ ਕਿਤੇ ਸਾਡੇ ਸਾਹਮਣੇ ਗੋਡੇ ਟੇਕ ਚੁੱਕੀ ਆ। ਤੇ ਇਹ ਲੱਡੂ ਅਸੀਂ ਅਰਦਾਸ ਕਰਦੇ ਵੀ ਜਿੱਤ ਦੇ ਲੱਡੂ ਨੇ, ਕਿਸਾਨੀ ਦੀ ਜਿੱਤ ਦੇ ਲੱਡੂ ਹੋਣਗੇ, ਜਿਹਦੇ 'ਚ ਮੋਦੀ ਸਰਕਾਰ ਆਪਦੇ ਗੋਡੇ ਟੇਕੂਗੀ ਤੇ ਕਿਸਾਨਾਂ ਦੀ ਜਿੱਤ ਹੋਊਗੀ। ਇਸ ਖੁਸ਼ੀ ਕਰਕੇ ਅਸੀਂ ਲੱਡੂ ਲੈ ਕੇ ਜਾ ਰਹੇ ਹਾਂ। ਤੇ ਦੂਜੀ ਗੱਲ, ਕੇਂਦਰ ਸਰਕਾਰ ਨੂੰ ਬਾਰ-ਬਾਰ ਅਪੀਲ ਆ ਵੀ ਮੁੱਦੇ ਭੜਕਾਉਣ ਦੀ ਕੋਸ਼ਿਸ਼ ਕਰ ਰਹੀ ਆ। ਇਹ ਅੰਦੋਲਨ ਪੰਜਾਬ ਚੋਂ ਨਿਕਲ ਕੇ ਅੱਜ ਸਾਰੇ ਹਿੰਦੁਸਤਾਨ ਦਾ ਅੰਦੋਲਨ ਬਣ ਗਿਆ, ਕਿਉਂਕਿ ਧੱਕੇਸ਼ਾਹੀ ਬਰਦਾਸ਼ਤ, ਜੇ ਪੰਜਾਬੀ ਇਹੋ ਜਿਹੀ ਕੌਮ ਆ, ਜੇ ਦੁਨੀਆ ਤੇ ਕਿਤੇ ਵੀ ਕਿਸੇ ਨਾਲ ਧੱਕਾ ਹੋਵੇ ਤਾਂ ਸਭ ਤੋਂ ਪਹਿਲਾਂ ਪੰਜਾਬੀ ਉੱਠਦਾ ਵਾ, ਤੇ ਇਹ ਧੱਕਾ ਹੀ ਪੰਜਾਬ ਨਾਲ ਸ਼ੁਰੂ ਹੋ ਗਿਆ। ਇਸ ਕਰਕੇ ਇਹ ਅੰਦੋਲਨ ਪੰਜਾਬ ਤੋਂ ਹੋ ਕੇ ਸਾਰੇ ਦੇਸ਼ ਚਲੇ ਗਿਆ, ਸਾਰੇ ਦੇਸ਼ 'ਚ ਇਸ ਗੱਲ ਦਾ ਵਿਦਰੋਹ ਆ।
ਜਦੋਂ ਕਸ਼ਮੀਰ ਨਾਲ ਧੱਕਾ ਕੀਤਾ ਗਿਆ, ਤਿੰਨ ਸੌ ਸੱਤਰ ਧਾਰਾ ਲਾਈ ਗਈ, ਸ਼ਾਇਦ ਉਦੋਂ ਕਿਸੇ ਨੇ ਹਰਾ ਨਾਰਾ ਨਹੀਂ ਮਾਰਿਆ, ਤਾਂ ਕਰਕੇ ਉਹਨਾਂ ਦੇ ਹੌਸਲੇ ਬੁਲੰਦ ਹੋ ਗਏ। ਪਰ ਹੁਣ ਇਸ ਅੰਦੋਲਨ ਦੀ ਜਿੱਤ ਤੋਂ ਬਾਅਦ ਕੋਈ ਵੀ ਕਾਲਾ ਕਾਨੂੰਨ ਲਾਗੂ ਕਰਨ ਤੋਂ ਪਹਿਲਾਂ ਸੈਂਟਰ ਦੀ ਸਰਕਾਰ ਸੌ ਵਾਰੀ ਸੋਚੂਗੀ ਵੀ ਅਸੀਂ ਸੱਚ ਕਰ ਰਹੇ ਹਾਂ ਕਿ ਗਲਤ ਕਰ ਰਹੇ ਹਾਂ। ਮੋਦੀ ਸਾਹਿਬ ਨੂੰ ਬੜਾ ਵੱਡਾ ਭੁਲੇਖਾ, ਉਹਨਾਂ ਨੂੰ ਲੱਗ ਰਿਹਾ ਵੀ ਅਸੀਂ ਕਿਤੇ ਬਹੁਮਤ 'ਚ ਬੈਠੇ, ਸਾਡਾ ਕੁਝ ਹੋ ਨਹੀਂ ਸਕਦਾ। ਪਰ ਉਹਨਾਂ ਨੂੰ ਦੱਸਣਾ ਚਾਹੁੰਦੇ ਆ, ਜਿਹੜੇ ਲੋਕ ਤੁਹਾਨੂੰ ਤਖਤ 'ਚ ਬਿਠਾ ਸਕਦੇ ਆ ਤੇ ਉਹ ਤਖਤ ਤੋਂ ਲਾਹ ਵੀ ਸਕਦੇ ਆ। ਇਸ ਗੱਲ ਦਾ ਸੋਚ ਵਿਚਾਰ ਕੇ ਕੋਈ ਵੀ ਫੈਸਲਾ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਅਖੀਰਲੀ ਚੇਤਾਵਨੀ ਹੈ ਵੀ ਇਹ ਕਾਲੇ ਕਾਨੂੰਨ ਵਾਪਸ ਲਓ।